ਬੀਤੇ ਦਿਨੀਂ ਅਕਾਲ ਤਖ਼ਤ ਸਾਹਿਬ ਵੱਲੋਂ ਲਗਾਈ ਗਈ ਧਾਰਮਿਕ ਸਜ਼ਾ ਦੇ ਆਦੇਸ਼ਾਂ ਦਾ ਪਾਲਣ ਕਰਦਿਆਂ shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਬਜ਼ੁਰਗ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਨੇ ਸਵੇਰੇ 9 ਤੋਂ 10 ਵਜੇ ਦਰਮਿਆਨ ਸ੍ਰੀ ਹਰਿਮੰਦਰ ਸਾਹਿਬ ਦੇ ਘੰਟਾ ਘਰ ਵਾਲੇ ਪ੍ਰਵੇਸ਼ ਦੁਆਰ ਦੇ ਬਾਹਰ ਕਰੀਬ 1 ਘੰਟਾ ਸੇਵਾਦਾਰਾਂ ਨਾਲ ਨੀਲੇ ਚੋਗੇ ਪਾ ਕੇ, ਹੱਥਾਂ ਦੇ ਵਿੱਚ ਵਰਛੇ ਫੜ ਕੇ ਤੇ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਵੀਲ ਚੇਅਰਾਂ 'ਤੇ ਬੈਠ ਕੇ ਚੋਬਦਾਰ ਵਜੋਂ ਸੇਵਾ ਨਿਭਾਈ ਹੈ। ਇਸ ਤੋਂ ਬਾਅਦ ਉਹਨਾਂ ਨੂੰ ਲੰਗਰ ਗੁਰੂ ਰਾਮਦਾਸ ਜੀ ਵਿਖੇ ਜਾ ਕੇ ਸੰਗਤਾਂ ਦੇ ਜੂਠੇ ਬਰਤਨ ਇਕੱਠੇ ਕਰਨ, ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਬੈਠ ਕੇ 1 ਘੰਟਾ ਕੀਰਤਨ ਸਰਵਣ ਕਰਨ ਅਤੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨ ਦੀ ਸੇਵਾ ਵੀ ਨਿਭਾਈ ਹੈ। ਇਸ ਤੋਂ ਇਲਾਵਾ ਸਾਬਕਾ ਮੰਤਰੀ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਬੜੀਆ ਤੇ ਸੁੱਚਾ ਸਿੰਘ ਲੰਗਾਹ ਨੇ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਵਾਲੀਆਂ ਯਾਤਰੂ ਸਰਾਵਾਂ ਦੇ ਵਿੱਚ 1 ਘੰਟਾ ਪਖਾਨੇ ਸਾਫ਼ ਕਰਨ, ਲੰਗਰ ਵਿਖੇ ਜੂਠੇ ਬਰਤਨ ਸਾਫ਼ ਕਰਨ ਤੇ ਕੀਰਤਨ ਸਰਵਣ ਕਰਨ ਆਦਿ ਦੀਆਂ ਸੇਵਾਵਾਂ ਨਿਭਾਈਆਂ ਹਨ। ਇਸੇ ਤਰ੍ਹਾਂ ਬੀਬੀ ਜਗੀਰ ਕੌਰ, ਬਿਕਰਮਜੀਤ ਸਿੰਘ ਮਜੀਠੀਆ, ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਨਮੇਜਾ ਸਿੰਘ ਸੇਖੋਂ, ਚਰਨਜੀਤ ਸਿੰਘ ਅਟਵਾਲ, ਮਹੇਸ਼ ਇੰਦਰ ਸਿੰਘ ਗਰੇਵਾਲ, ਸੋਹਣ ਸਿੰਘ ਠੰਡਲ, ਸਰਨਜੀਤ ਸਿੰਘ ਢਿੱਲੋਂ ਨੇ ਵੀ 1 ਘੰਟਾ ਸਰਾਵਾਂ ਦੇ ਬਾਥਰੂਮ ਸਾਫ਼ ਕਰਨ ਦੀ ਲੱਗੀ ਸਜ਼ਾ ਪੂਰੀ ਕੀਤੀ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉਸ ਦਿਨ ਪੇਸ਼ੀ ਦੌਰਾਨ ਕਿਸ ਤਰ੍ਹਾਂ ਦਾ ਅਕਾਲ ਤਖਤ 'ਤੇ ਮਾਹੌਲ ਰਿਹਾ ਸੀਗਾ। ਪਹਿਲਾਂ ਤਾਂ ਦੋਸ਼ੀਆਂ ਜਾਂ ਤਨਖਾਹੀਆਂ ਲਈ ਇੱਕ ਅਕਾਲ ਤਖਤ ਸਾਹਿਬ ਅੱਗੇ ਜਗ੍ਹਾ ਰਾਖ ਵੀ ਰੱਖੀ ਗਈ ਸੀ। ਸਾਰੇ ਦੋਸ਼ੀਆਂ ਦੇ ਗਲਾਂ ਵਿੱਚ ਚਿੱਟੇ ਪਰਨੇ ਪਾ ਕੇ ਹਾਜ਼ਰ ਹੋਏ ਸਨ। ਸੁਖਬੀਰ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਵੀਲ ਚੇਅਰ 'ਤੇ ਆਏ। ਸੁਖਬੀਰ ਬਾਦਲ ਸ਼ਾਂਤ ਅਤੇ ਮੌਨ ਹੋ ਕੇ ਹੱਥ ਜੋੜ ਕੇ ਬੈਠੇ ਰਹੇ। ਪਰਮਜੀਤ ਸਿੰਘ ਸ਼ਾਨਾ ਪਰਛਾਵੇਂ ਵਾਂਗ ਸੁਖਬੀਰ ਬਾਦਲ ਦੇ ਨਾਲ ਰਹੇ। ਸੁਖਬੀਰ ਦੇ ਮੱਥਾ ਟੇਕਣ ਉਪਰੰਤ ਚੰਦੂਮਾਜਰਾ ਨੇ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਸੁਖਬੀਰ ਬਾਦਲ ਨੇ ਤਵੱਜੋ ਦੇਣੀ ਯੋਗ ਨਹੀਂ ਸਮਝੀ। ਪਰਮਿੰਦਰ ਢੀਂਡਸਾ ਵੀ ਚੋਰ ਨਿਗਾਹ ਨਾਲ ਸੁਖਬੀਰ ਨੂੰ ਵਾਰ-ਵਾਰ ਤੱਕਦੇ ਰਹੇ। ਫੈਡਰੇਸ਼ਨ ਆਗੂ ਭੋਮਾ ਮਨਜਿੰਦਰ ਸਿੰਘ ਸਿਰਸਾ ਨੂੰ ਐਸਕੌਰਟ ਕਰਨ ਵਿੱਚ ਮਸਰੂਫ ਰਹੇ।
ਮਨਪ੍ਰੀਤ ਸਿੰਘ ਬਾਦਲ ਤੇ ਸੋਹਣ ਸਿੰਘ ਠੰਡਲ ਦਾੜ੍ਹੀ ਕੱਟੀ ਅਤੇ ਰੰਗੀ ਹੋਣ ਕਰਕੇ ਅਕਾਲ ਤਖ਼ਤ ਸਾਹਿਬ ਅੱਗੋਂ ਉਠਾ ਦਿੱਤੇ ਗਏ। ਚੰਦੂਮਾਜਰਾ ਨੇ ਚਲਾਕੀ ਨਾਲ ਬਚਣ ਦਾ ਯਤਨ ਕੀਤਾ, ਪਰੰਤੂ ਆਖਰ ਘੇਰੇ ਗਏ। ਸੁਖਬੀਰ ਬਾਦਲ ਨੇ ਬਿਨਾਂ ਹੀਲ ਹੁੱਜਤ ਦੇ ਸਾਰੇ ਗੁਨਾਹ ਕਬੂਲ ਕਰ ਲਏ। ਸੁਖਦੇਵ ਸਿੰਘ ਢੀਂਡਸਾ ਨੇ ਇਜ਼ਹਾਰ ਆਲਮ ਨੂੰ ਅਕਾਲੀ ਦਲ ਵਿੱਚ ਲਿਆਉਣ ਦਾ ਗੁਨਾਹ ਕਬੂਲਿਆ। ਜਥੇਦਾਰਾਂ ਦੇ ਬੋਲ ਖੜਕਵੇਂ ਸਨ ਅਤੇ ਸਵਾਲਾਂ ਦੀ ਸੂਚੀ ਪਹਿਲਾਂ ਤਿਆਰ ਕੀਤੀ ਹੋਈ ਸੀ। ਪਹਿਲੀ ਵਾਰ ਇਹ ਹੋਇਆ ਕਿ ਹੋਣ ਵਾਲੀ ਕਾਰਵਾਈ ਆਖਰੀ ਸਮੇਂ ਤੱਕ ਗੁਪਤ ਰਹੀ।
ਜੋ ਆਦੇਸ਼ ਆ, ਉਹ ਵਰਕਿੰਗ ਕਮੇਟੀ ਆਪਣਾ ਫੈਸਲਾ ਕਰੇਗੀ, ਕਿਉਂਕਿ ਜਿਹੜੇ ਵਿਅਕਤੀਗਤ ਆਦੇਸ਼ ਹੈ ਸੇਵਾ ਦੇ, ਉਹ ਜਿਸ ਤਰ੍ਹਾਂ ਆਦੇਸ਼ ਹੋਇਆ ਸੀ ਆਪੋ ਆਪਣੀ ਸ਼ੁਰੂ ਕਰ ਲਈ ਹੈ। ਇਹ ਅੱਜ ਪਹਿਲਾ ਦਿਨ ਹੈ, 10 ਦਿਨ ਲਗਾਤਾਰ ਚੱਲੇਗੀ, ਕਿਉਂਕਿ ਕੱਲ੍ਹ ਦਾ ਦਿਨ ਵੀ ਇੱਥੇ ਦਰਬਾਰ ਸਾਹਿਬ ਦੇ ਵਿੱਚ ਹੈ। ਫਿਰ 2 ਦਿਨ ਜਿਹੜੀ 5 ਤੇ 6 ਸ੍ਰੀ ਅਨੰਦਪੁਰ ਸਾਹਿਬ 'ਚ ਹੈ, ਫਿਰ 7 ਤੇ 8 ਫਤਿਹਗੜ੍ਹ ਸਾਹਿਬ 'ਚ ਹੈ, ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਤੇ ਫਿਰ ਤਲਵੰਡੀ ਸਾਬੋ ਤਖਤ ਸਾਹਿਬ ਤੇ, ਤੇ 10 ਦਿਨ ਤੋਂ ਬਾਅਦ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਆ। ਜਿਹੜਾ ਵਿਅਕਤੀਗਤ ਸੇਵਾ ਉਹ ਨਾਲ ਦੀ ਨਾਲ ਅਸੀਂ ਆਪਣੀ ਸ਼ੁਰੂ ਕਰ ਲਈਏ, ਜਿਹੜਾ ਪਾਰਟੀ ਵਾਲਾ ਕੰਮ ਹੈ ਉਹ ਵਰਕਿੰਗ ਕਮੇਟੀ ਦਾ।
ਇੱਕ ਚੀਮਾ ਸਾਹਿਬ, ਸੇਵਾ ਤਾਂ ਹਰ ਸਿੱਖ ਵੈਸੇ ਵੀ ਕਰਦਾ, ਪਰ ਤੁਹਾਨੂੰ ਲੱਗਦਾ ਕਿ ਅੱਜ ਜਿਹੜਾ ਇੱਕ ਆਦੇਸ਼ ਤੋਂ ਬਾਅਦ ਹੋ ਰਹੀ, ਉਹਦੇ ਨਾਲ ਕੋਈ ਮਨ ਤੋਂ ਬੋਝ ਹਲਕਾ ਹੋ ਰਿਹਾ?
ਦੇਖੋ, ਸੇਵਾ ਹਮੇਸ਼ਾ ਹੀ ਚੰਗੀ ਗੱਲ ਤਾਂ ਹੁੰਦੀ ਹੈ ਕਿ ਬੰਦਾ ਆਪ ਹੀ ਕਰੇ, ਪਰ ਜੇ ਤਨਖਾਹ ਦੇ ਰੂਪ ਵਿੱਚ ਵੀ ਲੱਗੀ ਤੇ ਵੀ ਤੁਹਾਨੂੰ ਬੜਾ ਕੁਝ ਸਿਖਾਉਂਦੀ ਹੈ, ਕਿਉਂਕਿ ਤੁਹਾਨੂੰ ਨਮਰਤਾ, ਹਲੀਮੀ, ਕੋਈ ਜ਼ਿੰਦਗੀ 'ਚ ਤੁਹਾਡੇ ਕੋਲ ਗਲਤੀ ਹੋਈ ਹੈ ਉਹਦਾ ਪਸ਼ਚਾਤਾਪ। ਸੇਵਾ ਦਾ ਹਮੇਸ਼ਾ ਹੀ ਜਿਹੜਾ ਹੈਗਾ ਗੁਰਬਾਣੀ ਦੇ ਵਿੱਚ, ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਮਹੱਤਵ, ਔਰ ਬੜੇ ਵਡਭਾਗੇ ਲੋਕ ਆ ਜਿਹੜੇ ਆਪਣੇ ਆਪ ਹੀ ਲਗਾਤਾਰ ਸਾਰਾ ਸਾਰਾ ਜੀਵਨ ਹੀ ਸੇਵਾ ਕਰਦੇ। ਇਸ ਕਰਕੇ ਲੋਕੀ ਤਾਂ ਸ਼ੌਕ ਨਾਲ ਜਿਹੜੇ ਆ ਕੋਈ ਆ ਕੇ ਜੋੜੇ ਝਾੜਨ ਦੀ ਸੇਵਾ, ਕੋਈ ਬਰਤਨਾਂ ਦੀ ਸੇਵਾ, ਕੋਈ ਸਫਾਈਆਂ ਦੀ ਸੇਵਾ, ਵੈਸੇ ਵੀ ਜਿਹੜਾ ਕਰਦੇ ਆ, ਸਾਡੇ ਰਵਾਇਤ ਹੈ ਇਹਨੂੰ ਸੇਵਾ ਨੂੰ ਹਮੇਸ਼ਾ, ਪਰ ਚਲੋ ਸਾਨੂੰ ਤਨਖਾਹ ਦੇ ਰੂਪ 'ਚ ਲੱਗੀ ਹੈ, ਪਰ ਫਿਰ ਵੀ ਮੈਂ ਸਮਝਦਾ ਕਿ ਇਹਦੇ ਵਿੱਚੋਂ ਬਹੁਤ ਸਾਨੂੰ ਲਾਹਾ ਹੋਏਗਾ।
ਚੀਮਾ ਸਾਹਿਬ, ਸੇਵਾ ਤੋਂ ਪਹਿਲਾਂ ਆਖਰੀ ਸਵਾਲ ਚੀਮਾ ਸਾਹਿਬ, ਪਹਿਲਾਂ ਤਾਂ ਇਹ ਮੰਗਾਂ ਕੀਤੀਆਂ ਜਾ ਰਹੀਆਂ ਸੀ ਕਿ ਸਜ਼ਾ ਸਖਤ ਹੋਵੇ, ਹੁਣ ਕੱਲ ਜਦੋਂ ਤੋਂ ਸਜ਼ਾ ਹੋ ਗਈ ਫਿਰ ਬਿਆਨ ਆ ਰਹੇ ਆ ਕਿ ਹਾਲੇ ਵੀ ਨਰਮੀ ਵਰਤੀ ਗਈ ਹੈ।
ਚਲੋ ਉਹਨਾਂ ਦਾ ਕੰਮ ਹੈ, ਹੁਣ ਜਦੋਂ ਸੇਵਾ ਚੱਲ ਰਹੀ ਹੁੰਦੀ ਹੈ ਤੇ ਮੈਂ ਕਿਸੇ ਵਾਦ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ। ਸਾਰਿਆਂ ਦਾ ਹੱਕ ਹੈ, ਜਿਹਨੇ ਨਿੰਦਿਆ ਕਰਨੀ ਉਹ ਨਿੰਦਿਆ ਕਰੇ, ਠੀਕ ਹੈ। ਇਸ ਕਰਕੇ ਅਸੀਂ ਗੁਰੂ ਦੇ ਭੈ ਦੇ ਵਿੱਚ ਜਿਹੜਾ ਹੈਗਾ ਆਪਣੇ ਰਵਾਇਤਾਂ ਦੇ ਮੁਤਾਬਕ ਅਸੀਂ ਆਪਣੀ ਸੇਵਾ ਕਰਦੇ ਰਹਿਣੀ।
ਮਤਲਬ ਕਿ ਸੰਤੁਸ਼ਟੀ ਮਿਲ ਰਹੀ ਹੈ ਸੇਵਾ ਕਰ।
ਤੁਹਾਡਾ ਸਾਰਿਆਂ ਦਾ ਧੰਨਵਾਦ।
ਤੇ ਹਰ ਸਿੱਖ ਮਹਿਸੂਸ ਕਰਦਾ ਕਿ ਗੁਰੂ ਦੀ ਸੇਵਾ ਕਰਦਾ ਕੋਈ ਉਸ ਤੇ ਮਨ ਤੇ ਅਸਰ ਨਹੀਂ, ਉਹ ਤਾਂ ਖੁਸ਼ੀ ਨਾਲ ਕਰਦਾ। ਇਹ ਤਾਂ ਗੁਰੂ ਨੇ ਲਾਈ ਹੈ, ਅਸੀਂ ਆਪਣੀ ਆਪ ਵੀ ਸੇਵਾ ਕਰਨ ਆਉਂਦੇ ਹਾਂ ਤੇ ਹਮੇਸ਼ਾ ਕਰਦੇ ਹਾਂ। ਕੋਈ ਵੀ ਗੁਰਸਿੱਖ ਆਉਂਦਾ, ਭਾਂਡੇ ਮਾਂਜਦਾ ਹੈ, ਜੋੜੇ ਵੀ ਸਾਫ਼ ਕਰਦਾ ਹੈ, ਵਾਸ਼ਰੂਮ ਵੀ ਕਰਦਾ ਹੈ, ਲੰਗਰ 'ਚ ਵੀ ਜਾਂਦਾ ਹੈ, ਮੱਥਾ ਵੀ ਟੇਕਦਾ ਹੈ। ਉਹ ਤਾਂ ਸਾਡਾ ਹੈਗਾ ਹੀ ਹੈਗਾ ਕਿ ਗੁਰੂ ਨੂੰ ਨਮਸਕਾਰ ਕਰਨਾ। ਸੋ ਹਰ ਚੀਜ਼ ਹੈ ਜਿਹੜੀ ਇਹ ਹਰ ਸਿੱਖ ਦਾ ਫਰਜ਼ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਹੈ ਉਹ ਜੋ ਅਕਾਲ ਤਖ਼ਤ ਸਾਹਿਬ ਦਾ ਹੁਕਮ ਹੈ ਉਹਨੂੰ ਕਦੇ ਇਨਕਾਰ ਨਹੀਂ ਕਰ ਸਕਦਾ ਤੇ ਇਹ ਅਸੀਂ ਸੋਚ ਵੀ ਨਹੀਂ ਸਕਦੇ।